ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ। ਚੌਪਈ। ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰ ਆਇਓ। ਜਿਮ ਤਿਨ ਕਹੀ ਤਿਨੈ ਐਮ ਕਹਿਓ।
ਹਾਂ, ਇਨੈ ਤਿਮ ਕਹਿਓ।
ਹਾਂਜੀ, ਇਹਨਾਂ ਜਿਮ ਤਿਨ ਕਹੀ ਇਨੈ ਤਿਮ ਕਹਿਓ, ਔਰ ਕਿਸੂ ਤੇ ਬੈਰ ਨ ਗਹਿਓ। ਜੇ ਹਮ ਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮਹਿ ਪਰਹਿ। ਮੋ ਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੋ ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਜੋ ਪ੍ਰਭ ਜਗਤ ਕਹਾ ਸੋ ਕਹਿਓ, ਮ੍ਰਿਤ ਲੋਕ ਤੇ ਮੋਨ ਨ ਰਹਿਓ। ਰਾਜ ਛੰਦ। ਕਹਿਓ ਪ੍ਰਭੂ ਸੋ ਭਾਖ ਹਉ, ਕਿਸੂ ਨਾ ਕਾਨ ਲਾਜ ਕਿਸੂ ਨਾ ਕਾਨ ਰਾਖ ਹਉ, ਕਿਸੂ ਨਾ ਭੇਖ ਬੀਜ ਹਉ ਕਿਸੂ ਨਾ ਭੇਖ ਭੀਜ ਹਉ, ਅਲੇਖ ਬੀਜ ਬੀਜ ਹਉ।
ਭੀਜ ਹਉ,
ਪਖਾਣ ਪੂਜ ਹਉ ਨਹੀਂ, ਨਾ ਭੇਖ ਭੀਜ ਹਉ ਕਹੀ। ਅਨੰਤ ਨਾਮ ਗਾਏ ਹਉ, ਪਰਮ ਪੁਰਖ ਪਾਏ ਹਉ।
ਖਾਲਸਾ ਜੀ, ਇਸੇ ਕਰਕੇ ਆ ਜਿਹੜੀਆਂ ਅਧਕ ਤੇ ਬਿੰਦੀਆਂ ਸੁਤੰਤਰ ਨੇ, ਇਹ ਹਉ ਵੀ ਬੋਲ ਸਕਦੇ ਹਾਂ ਆਪਾਂ, ਲੇਕਿਨ ਆਪ ਇਹਨਾਂ ਗੁਰਮੁਖਾਂ ਦੀ ਰਸਨਾ ਤੇ ਹਉ ਸੁਣ ਰਹੇ ਹੋ ਕਿ ਨਹੀਂ? ਆਪ ਦੇ ਕੰਨਾਂ 'ਚ ਜਿਹੜੀ ਸੁਣਾਈ ਦੇ ਰਹੀ ਆਵਾਜ਼ ਉਹ ਹੈ ਅਨੰਤ ਨਾਮ ਗਾਏ ਹਉ, ਹੈ ਹਉ। ਆ ਪਹਿਲਾਂ ਵੀ ਨਿਵੇਦਨ ਕੀਤਾ ਹੈ, ਬਾਲ ਦੀ ਖੱਲ ਨਹੀਂ ਉਧੇੜਨੀ, ਹਉ ਪਾਠ ਵੀ ਠੀਕ ਹੈ ਤੇ ਹਉ ਵੀ ਜੇ ਕੋਈ ਪ੍ਰੇਮੀ ਬਹੁਤਾ ਸੁੱਧ ਪੜ੍ਹਨਾ ਚਾਹੁੰਦਾ ਕੋਈ ਬਾਤ ਨਹੀਂ। ਆਪਾਂ ਗੁਰ ਭਾਈ ਐ, ਸਾਰਿਆਂ ਦੀ ਆਵਾਜ਼ ਇੱਕੋ ਜਿਹੀ ਨਹੀਂ, ਸਾਰਿਆਂ ਦੀ ਰਸਨਾ ਇੱਕੋ ਜਿਹੀ ਆਵਾਜ਼ ਨਹੀਂ ਦਿੰਦੀ, ਕਈ ਸ਼ਬਦ ਨਹੀਂ ਉਚਾਰੀ ਜਾਂਦੇ। ਸੰਤ ਸੰਤਾਂ ਦੇ ਨਾਲ ਜਥੇ ਹੁੰਦੇ, ਸਹਿ ਸੁਕਿਰਤੀ ਵਿੱਚ ਆਉਂਦਾ ਸਥੰਭੰਗ ਸਥੰਭੰਗ ਸਥੰਭੰਗ। ਉਹ ਦੁਆਬੇ 'ਚ ਇੱਕ ਜਥੇਦਾਰ ਸਦਾਉਂਦਾ ਸੀ, ਉਹ ਵੀ ਆਇਆ ਸੰਥਿਆ ਕਰਨ। ਮੈਂ ਦਸ ਦਿਨ ਮੱਥਾ ਮਾਰਦਿਆ, ਮੈਂ ਕਹਿ ਹੋ ਗਿਆ ਕਿ ਸਥੰਭੰਗ ਸਥੰਭੰਗ ਬੋਲਿਆ ਨਾ ਜਾਵੇ। ਹੁਣ ਉਹਦੇ ਵਿਚਾਰੇ ਦੇ ਕੀ ਕਸੂਰ ਹੈ, ਕਿੱਥੇ ਸਥੰਭੰਗ ਕਿੱਥੇ ਅਥੰਭੰਗ। ਸੋ ਇਸ ਕਰਕੇ ਉਹਦੀ ਗਲਤੀ ਨਹੀਂ ਮੰਨੀ ਜਾਂਦੀ, ਕੁਦਰਤੀ ਹੈ, ਨਹੀਂ ਰਸਨਾ ਕੰਮ ਕਰਦੀ, ਫਿਰ ਉਹਦੇ ਖਾਲਸੇ ਦੇ ਕੀ ਹੈ। ਸੋ ਇਸ ਕਰਕੇ ਸੁਧਾਈ ਖਾਲਸਾ ਜੀ, ਗੁਰਬਾਣੀ ਬੇਅੰਤ ਹੈ। ਇੱਥੇ ਕੋਈ ਛਾਤੀ ਤੇ ਹੱਥ ਮਾਰ ਕੇ ਨਹੀਂ ਕਹਿ ਸਕਦਾ ਮੈਂ ਹੀ ਬੜਾ ਸੋਧੀ ਔਰ ਸੁਧਾਈ ਕਰ ਰਿਹਾ ਹਾਂ, ਪਰ ਇਹ ਵੀ ਹੈ ਗਲਤ ਵੀ ਨਹੀਂ ਪੜ੍ਹੀ ਜਾਣੀ ਚਾਹੀਦੀ। ਖਾਲਸੇ ਨਾਲ ਇਕੱਤਰ ਹੋ ਕੇ ਜਿੱਥੋਂ ਕਿੱਥੋਂ ਵੀ ਕੋਈ ਸਿੱਖਿਆ ਮਿਲੇ ਉਹ ਪ੍ਰਾਪਤ ਕਰਕੇ ਖਾਲਸਾ ਜੀ, ਗੁਣਾ ਕਾ ਹੋਵੇ ਬਾਸਲਾ ਕਟ ਬਾਸ ਲੀਜੈ, ਸਗਲ ਗੁਣ ਅਵਗੁਣ ਨਾ ਕੋਈ ਹੋਏ ਨੀਤਾਂ ਨੀਤਾਂ, ਹਉ ਬਲਿਹਾਰੀ ਸਾਜਣਾ ਮੀਤਾਂ ਅਵਰੀਤਾਂ। ਇਹਨਾਂ ਸੱਜਣਾ ਗੁਰਮੁਖਾਂ ਦੀਆਂ ਜਿਹੜੀਆਂ ਰੀਤਾਂ ਨੇ ਦੁਨੀਆ ਨਾਲੋਂ ਵੱਖਰੀਆਂ ਹਨ। ਖਾਲਸਾ ਭਰਮ ਭੇਖ ਤੇ ਨਿਆਰਾ ਹੈ। ਇਹਨਾਂ ਬਲਿਹਾਰ ਗੁਰ ਗੁਰਸਿੱਖਾਂ ਤੋਂ ਬਲਿਹਾਰ ਜਾਈਏ ਔਰ ਇਹਨਾਂ ਤੋਂ ਹੀ ਭਾਈ ਸ਼ੁਭ ਗੁਣ ਪ੍ਰਾਪਤ ਹੋਣਗੇ।
ਸੋ ਆਪ ਜੀ ਇਤਨਾ ਨਾ ਖਿਆਲ ਕਰਨਾ ਵੀ ਹਉ ਕਹਿੰਦਾ ਜਾ ਰਿਹਾ ਭਾਈ ਦਾ ਪਾਠੀ ਸਿੰਘ, ਵੀ ਹਉ ਕਿਉਂ ਨਹੀਂ ਕਹਿੰਦਾ, ਇਹ ਵੀ ਖਿਆਲ ਰੱਖ ਲੈਣਾ।
ਜਟਾ ਨਾ ਸੀਸ ਧਾਰਹੁ, ਨਾ ਮੁੰਦਰਿਕਾ ਸੋ ਧਾਰਹੁ, ਨਾ ਕਾਨ ਕਾਹੂ ਕੀ ਧਰੋ, ਕਹਿਓ ਪ੍ਰਭੂ ਸੋ ਮੈਂ ਕਰੋ। ਭਜੋ ਕਹਿਓ
ਹਾਂ
ਕਹਿਓ ਪ੍ਰਭੂ ਸੋ ਮੈਂ ਕਰੋ।
ਹਾਂ
ਭਜੋ ਸੋ ਏਕ ਨਾਮਿਅੰ, ਜੋ ਕਾਮ ਸਰਬ ਠਾਮਿਅੰ। ਨਾ ਜਾਪ ਆਨ ਕੋ ਜਪੋ, ਨਾ ਔਰ ਥਾਪ ਨਾ ਥਾਪੋ। ਬੇਅੰਤ ਨਾਮ ਧਿਆਏ ਹੋ, ਪਰਮ ਜੋਤ ਪਾਏ ਹੋ।
ਠੀਕ ਆ ਖਾਲਸਾ ਜੀ, ਨਾ ਜਾਪ ਆਨ ਕੋ ਜਪੋ। ਜੇ ਜਪੋ ਕਹੋਗੇ ਤਾਂ ਆਪਾਂ ਨੂੰ ਸਿੱਖਿਆ ਹੋਊ ਵੀ ਹੋਰ ਕਿਸੇ ਦਾ ਨਾਮ ਨਾ ਜਪਿਓ ਭਾਈ। ਹੈ ਕਲਗੀਧਰ ਪਾਤਸ਼ਾਹ ਵੱਲੋਂ ਨਾ ਨਾਮ ਆਨ ਕੋ ਜਪੋ। ਇੱਥੇ ਬਿੰਦੀ ਅਵਸ਼ ਜੇ ਨਹੀਂ ਲੱਗੇਗੀ ਤਾਂ ਅਰਥ ਦਾ ਨਿਰਥ ਹੋ ਜਾਵੇਗਾ। ਬਿੰਦੀ ਲੱਗੀ ਤਾਂ ਨਹੀਂ ਹੈ, ਇਸ ਕਰਕੇ ਬਿੰਦੀਆਂ ਲਾਉਣੀਆਂ ਵੀ ਦੇਖਿਓ ਕਿਤੇ ਲਾ ਨਾ ਲਿਓ। ਇੱਥੇ ਸਤ ਸੰਗੀ ਬੋਲਣੀਆਂ ਪੈਣਗੀਆਂ। ਜੇ ਕਹੀਏ ਨਾ ਆਨ ਕੋ ਜਪੋ, ਵੀ ਤੁਸੀਂ ਖਾਲਸਾ ਜੀ ਹੋਰ ਨਾ ਕਿਸੇ ਨੂੰ ਜਪਿਓ, ਇਹ ਮਹਾਰਾਜ ਆਪ ਬਾਰੇ ਕਹਿ ਰਹੇ ਨੇ। ਭਜੋ ਸੋ ਏਕ ਨਾਮਿਅੰ ਜੋ ਕਾਮ ਸਰਬ ਠਾਮਿਅੰ, ਨਾ ਜਾਪ ਆਨ ਕੋ ਜਪੋ, ਨਾ ਔਰ ਥਾਪ ਨਾ ਥਪੋ। ਹੋਰ ਕੋਈ ਮੁੰਦਰਾ ਮੰਦਰਾ ਨਹੀਂ ਪਾਵਾਂਗੇ ਖਾਲਸੇ ਦੇ ਗਲਾਂ 'ਚ, ਕੰਠੀਆਂ ਨਹੀਂ ਪਾਵਾਂਗੇ। ਇਸੇ ਤਰ੍ਹਾਂ ਬੇਅੰਤ ਨਾਮ ਧਿਆਏ ਹੋ, ਪਰਮ ਜੋਤ ਪਾਏ ਹੋ। ਇਹ ਸੱਚੇ ਪਾਤਸ਼ਾਹ, ਇਹ ਬਿੰਦੀਆਂ ਜੇ ਤੁਸੀਂ ਰਸਨਾ ਨਾ ਬੋਲਣੀ ਹੈ।
ਪਰਮ ਜੋਤ ਪਾਏ ਹੋ, ਨਾ ਧਿਆਨ ਆਨ ਕੋ ਧਰੋ, ਨਾ ਆਨ ਨਾ ਨਾਮ ਆਨ ਉਚਰੋ। ਤਵਕ ਨਾਮ ਰਤਿਅੰ, ਨਾ ਆਨ ਮਾਨ ਮਤਿਅੰ। ਬ੍ਰਹਮ ਧਿਆਨ ਧਾਰਿਅੰ, ਅਨੰਤ ਪਾਪ ਟਾਰਿਅੰ।
ਹਾਂ, ਬਿਹਾਰੀਆਂ ਨੇ ਇੱਥੇ, ਇੱਥੇ ਸਿਆਰੀਆਂ ਤੇ ਬਿਹਾਰੀਆਂ ਕਰ ਲਿਓ ਵੀ।
ਇੱਥੇ ਸਿਹਾਰੀਆਂ
ਪਰਮ ਧਿਆਨ ਧਾਰੀਆਂ,
ਪਰਮ ਧਿਆਨ ਧਾਰੀਅੰ, ਅਨੰਤ ਪਾਪ ਟਾਰੀਅੰ। ਤੇ ਅਧਕ
ਜੇ ਪਰਮ ਬੋਲੇਗਾ ਰਾਰਾ ਪੈਰ ਚ ਆਜੂ ਪੱਪੇ ਦੇ, ਦੇਖ ਲਓ ਹੁਣ ਲਾ ਲਓ ਬਾਲ ਦੀ ਅਖੱਲ ਜਿਹੜੀ ਲਾਉਣੀ ਹੈ।
ਉੱਤੇ ਅਧਕ ਬਾਬਾ ਜੀ, ਅਧਕ ਬਾਬਾ ਜੀ ਉੱਤੇ
ਹਾਂ, ਅਦਕ ਤਾਂ ਹੈਗਾ ਇੱਥੇ ਸਾਡੇ ਕੋਲੇ ਵੀ ਹੈ, ਲੇਕਿਨ ਜੇ ਪਰਮ ਕਹੋਗੇ ਤਾਂ ਹਾਂ ਹੋਰ ਕੀ ਹੈ ਹੋਰ
ਅਧਕ ਹੀ ਉੱਤੇ ਜੀ ਬਸ ਪਰਮ ਅਧਕ ਉੱਤੇ ਰਾਰੇ ਦੇ ਪਰਮ।
ਹੈਂ? ਹਾਂ ਮੈਂ ਹੈਗਾ, ਹਾਂ ਪਰਮ, ਹਾਂ
ਹਾਂਜੀ, ਪਰਮ ਬੋਲਣਾ। ਅੱਛਾ। ਪਰਮ ਧਿਆਨ ਧਾਰੀਅੰ, ਅਨੰਤ ਪਾਪ ਟਾਰੀਅੰ।
ਹਾਂ
ਤੁਮੇਵ ਰੂਪ ਰਾਚਿਅੰ, ਨ ਆਨ ਦਾਨ ਮਾਚਿਅੰ। ਤਵਕ ਨਾਮ ਉਚਾਰਿਅੰ, ਅਨੰਤ ਰੂਪ ਟਾਰੀਅੰ। ਇੱਥੇ ਵੀ ਬਿਹਾਰੀਆਂ,
ਅਨੰਤ ਦੁੱਖ, ਅਨੰਤ ਦੁੱਖ ਟਾਰੀਆਂ।
ਇੱਥੇ ਬਿਹਾਰੀਆਂ ਬਾਬਾ ਜੀ, ਉਚਾਰੀਆਂ ਵੀ ਬਿਹਾਰ, ਇੱਥੇ ਵੀ ਬਿਹਾਰੀਆਂ।
ਹਾਂਜੀ, ਉਚਾਰੀਆਂ ਬਿਹਾਰੀਆਂ ਨੇ ਭਾਈ, ਉਚਾਰੀਆਂ ਟਾਰੀਆਂ।
ਤਵਕ ਨਾਮ ਇੱਥੇ ਸਿਹਾਰੀਆਂ ਲੱਗਣੀਆਂ।
ਤਵਕ ਨਾਮ ਉਚਾਰੀਅੰ, ਅਨੰਤ ਦੂਖ ਟਾਰੀਅੰ। ਚੌਪਈ। ਜਿਨ ਜਿਨ ਨਾਮ ਤਿਹਾਰੋ ਧਿਆਇਆ, ਦੁਖ ਪਾਪ ਤਿਨ ਨਿਕਟ ਨ ਆਇਆ। ਜੇ ਜੇ ਔਰ ਧਿਆਨ ਕੋ ਧਰਹੀ, ਬਹਿਸ ਬਹਿਸ ਦਾ ਬਾਦਨ ਤੇ ਮਰਹੀ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨ ਮੰਗ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਜੇ ਜੇ ਭਏ ਪਹਿਲ ਅਵਤਾਰਾ, ਆਪ ਆਪ ਤਿਨ ਜਾਪ ਉਚਾਰਾ। ਪ੍ਰਭ ਦੋਖੀ ਕੋਈ ਨਾ ਬਿਦਾਰਾ, ਧਰਮ ਕਰਮ ਕੋ ਰਾਹੋ ਨਾ ਡਾਰਾ।
ਧਰਮ ਕਰਮ ਪਾਠ ਹੈ ਇੱਥੇ।
ਹਾਂਜੀ।
ਧਰਮ ਕਰਨ ਨੰਨਾ ਸਾਡੇ ਕੋਲ ਤਾਂ।
ਕਰਨਾ ਕੀ ਹੈ?
ਧਰਮ ਕਰਨ ਕੋ ਰਾਹ ਨਾ ਡਾਰਾ। ਹਾਂ, ਮੰਮੇ ਦੇ ਤੋਂ ਨੰਨਾ ਕਰ ਲੋ।
ਧਰਮ ਕਰਨ ਕੋ ਰਾਹੋ ਨਾ ਡਾਰਾ। ਜੇ ਜੇ ਗੌਸ ਅੰਬੀਆ ਭਏ, ਮੈਂ ਮੈਂ ਕਰਤ ਜਗਤ ਤੇ ਗਏ। ਮਹਾਪੁਰਖ ਕਾਹੂ ਨਾ ਪਛਾਨਾ, ਕਰਮ ਧਰਮ ਕੋ ਕਛੂ ਨਾ ਜਾਣਾ।